ਗੁਰਅਮਰਤ ਸਿੰਘ ਸਿੱਧੂ 61 ਸਾਲਾਂ ਦਾ ਆ, ਬਰੈਂਪਟਨ ਦਾ ਰਹਿਣ ਵਾਲਾ, ਜੋ ਵੈਸਟ ਆਫ ਟੋਰਾਂਟੋ ਆ। ਇਹ ਨੈਸ਼ਨਲ ਪੋਸਟ ਅਖਬਾਰ ਜੋ ਅੱਜ ਦੀ ਆ, ਉਹਨਾਂ ਨੇ ਬਹੁਤ ਵੱਡਾ ਆਰਟੀਕਲ ਇਹਦੇ ਸੰਬੰਧ ਦੇ ਵਿੱਚ ਛਾਪਿਆ ਆ ਵੀ ਜਿਹਦਾ ਨਿਕਨੇਮ ਕਿੰਗ ਕਰਕੇ ਵੀ ਜਾਣਿਆ ਜਾਂਦਾ ਸੀ।
ਨਮੋਸ਼ੀ ਭਰੀ ਜਿਹੜੀ ਇਹ ਗੱਲ ਆ, ਕਿੱਥੇ ਜਿਹੜੇ Punjabi ਆ, ਸਿੱਖ ਆ, ਉਹ ਦੁਨੀਆ ਭਰ ਦੇ ਵਿੱਚ ਇਹ ਨਾਮਣਾ ਖੱਟਦੇ ਸੀ ਵੀ ਲੋੜਵੰਦਾਂ ਦੀ ਮਦਦ ਕਰਦੇ ਆ, ਜਿੱਥੇ ਜ਼ਰੂਰਤ ਪੈਂਦੀ ਆ ਮਜਲੂਮਾਂ ਦੇ ਨਾਲ ਖੜਦੇ ਆ, ਗਲਤ ਕੰਮਾਂ ਤੋਂ ਪਰੇ ਰਹਿੰਦੇ ਆ। ਪਰ ਲੇਟਲੀ ਇਦਾਂ ਦੀਆਂ ਜਿਹੜੀਆਂ ਖਬਰਾਂ, ਇਦਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਬਾਰ-ਬਾਰ ਆ ਰਹੀਆਂ ਵੀ ਇੰਨੇ ਵੱਡੇ ਪੱਧਰ ਦੇ ਉੱਤੇ ਇਹ ਹੁਣ ਡਰੱਗ ਸਮਗਲਿੰਗ ਦੇ ਵਿੱਚ ਵੜ ਚੁੱਕੇ ਆ ਤੇ ਉਹ ਲਗਾਤਾਰ ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਆ। ਕੁਛ ਮੈਨੂੰ ਲੱਗਦਾ ਮਹੀਨਾ ਕੁ ਪਹਿਲਾਂ ਦੀ ਖਬਰ ਸੀ ਜਦੋਂ ਉਹਨਾਂ ਨੇ ਰੀਸੈਂਟਲੀ ਕਿੰਨੇ ਜਿਹੜੇ ਆ ਉਹ Punjabi ਟਰੱਕ ਡਰਾਈਵਰਸ ਦਾ ਜਾਂ Punjabi ਟਰੱਕਰਸ ਦਾ ਇੱਕ ਪੂਰਾ ਕੱਚਾ ਚਿੱਠਾ ਜਿਹੜਾ ਉਹ ਖੋਲ੍ਹਿਆ ਸੀਗਾ ਰਿਪੋਰਟ ਦੇ ਵਿੱਚ ਵੀ ਕੈਨੇਡਾ ਵਾਲੇ ਪਾਸਿਓਂ ਖਾਸ ਕਰਕੇ ਵੀ ਕਿੱਦਾਂ ਜਿਹੜਾ ਉਹ ਆਦਾਨ ਪ੍ਰਦਾਨ ਅਮਰੀਕਾ ਦੇ ਵਿੱਚ ਜਾਂ ਅਮਰੀਕਾ ਦੇ ਰਾਹੀਂ ਡਰੱਗ ਜਿਹੜੀ ਸਮਗਲਿੰਗ ਆ ਉਹ ਹੋ ਰਹੀ ਸੀ। ਹੁਣ ਕੈਨੇਡਾ ਦੇ ਵਿੱਚ ਜਿਸ ਨੂੰ drug king ਦੇ ਨਾਮ ਦੇ ਨਾਲ ਹਰਜੋਤ ਸਿੰਘ ਜੀ ਆਖਿਆ ਜਾ ਰਿਹਾ ਆ, ਗੁਰਅਮ੍ਰਿਤ ਸਿੰਘ ਸਿੱਧੂ 61 ਸਾਲਾਂ ਦਾ ਬਰੈਂਪਟਨ ਦਾ ਰਹਿਣ ਵਾਲਾ, ਉਸ ਨੂੰ ਜਿਹੜਾ ਇਹਨਾਂ ਨੇ ਫੜਿਆ ਹੈਗਾ ਆ। ਨੈਸ਼ਨਲ ਪੋਸਟ ਨੇ ਇਹ ਜਿਹੜੀ ਨਿਊਜ਼ ਆ, ਹੁਣੇ-ਹੁਣੇ ਰਿਪੋਰਟ ਜਿਹੜੀ ਆ ਉਹ ਸ਼ਾਇਆ ਕੀਤੀ ਹੈਗੀ ਆ। ਕਹਿੰਦੇ ਵੀ ਇੱਕ ਬਹੁਤ ਹੀ ਵੱਡੇ cross border drug smuggling ring ਦਾ ਜਿਹੜਾ ਬੰਦਾ ਆ ਉਸ ਨੂੰ ਜਿਹੜਾ ਉਹਨਾਂ ਨੇ ਨਸ਼ਰ ਕੀਤਾ ਹੈਗਾ ਆ, ਉਸ ਨੂੰ ਜਿਹੜਾ ਆ ਉਹ ਲੈ ਕੇ ਜਿਹੜਾ ਉਹ ਪੇਸ਼ ਕੀਤਾ ਆ ਤੇ ਅਮਰੀਕਾ ਵਾਲੇ ਕਹਿੰਦੇ ਉਹਨੂੰ ਚੱਕ ਕੇ ਲਿਆ ਕੇ ਕੋਰਟ ਵਿੱਚ ਆਲਰੇਡੀ ਪੇਸ਼ ਵੀ ਕਰ ਚੁੱਕੇ ਹੈਗੇ ਆ।
ਗੁਰਅਮਰਤ ਸਿੰਘ ਸਿੱਧੂ 61 ਸਾਲਾਂ ਦਾ ਆ, ਬਰੈਂਪਟਨ ਦਾ ਰਹਿਣ ਵਾਲਾ, ਜੋ ਵੈਸਟ ਆਫ ਟੋਰਾਂਟੋ ਆ। ਇਹ ਨੈਸ਼ਨਲ ਪੋਸਟ ਅਖਬਾਰ ਜੋ ਅੱਜ ਦੀ ਆ, ਉਹਨਾਂ ਨੇ ਬਹੁਤ ਵੱਡਾ ਆਰਟੀਕਲ ਇਹਦੇ ਸੰਬੰਧ ਦੇ ਵਿੱਚ ਛਾਪਿਆ ਆ ਵੀ ਜਿਹਦਾ ਨਿਕਨੇਮ ਕਿੰਗ ਕਰਕੇ ਵੀ ਜਾਣਿਆ ਜਾਂਦਾ ਸੀ। ਉਹਨੂੰ ਸਾਲ ਪਹਿਲਾਂ ਓਨਟਾਰੀਓ ਦੇ ਵਿੱਚ ਅਰੈਸਟ ਕੀਤਾ ਗਿਆ ਸੀ, ਜਦੋਂ ਉਹ ਬਹੁਤ ਵੱਡੇ ਸਕੇਲ ਦੇ ਉੱਤੇ ਡਰੱਗ ਟ੍ਰੈਫਿਕਿੰਗ ਨੈਟਵਰਕ ਦੇ ਲਈ ਕੰਮ ਕਰਦਾ ਸੀ, ਅਰੇਂਜ ਕਰਦਾ ਸੀ ਕਾਰਗੋ ਟਰੱਕਰਸ ਨੂੰ, ਜਿਨ੍ਹਾਂ ਦੇ ਵਿੱਚ ਜਿਹੜੇ ਲੈਜੀਟੀਮੇਟ ਲੋਡ ਆਫ ਕਾਰਗੋ ਹੁੰਦੇ, ਉਹਨਾਂ ਦੇ ਵਿੱਚ ਡਰੱਗ ਲਗੋ ਕੇ ਮੈਕਸੀਕੋ ਤੋਂ California, California ਤੋਂ ਕੈਨੇਡਾ ਪਹੁੰਚਾਉਣ ਤੱਕ। ਪਿਛਲੇ ਹੈਲੋਵਿਨ ਜਦੋਂ ਸੀਗੀ, ਹੈਲੋਵਿਨ ਵਾਲੇ ਦਿਨ ਯੂਐਸ ਦੇ ਮਾਰਸ਼ਲਸ ਸਿੱਧੂ ਨੂੰ ਚੱਕ ਲਿਆਏ ਤੇ ਲਾਸ ਐਂਜਲਸ ਦੇ ਕੋਰਟ ਰੂਮ ਦੇ ਵਿੱਚ ਪਹਿਲੀ ਵਾਰੀ ਪੇਸ਼ ਕੀਤਾ। ਹਾਲਾਂਕਿ ਇੱਕ ਆਪਰੇਸ਼ਨ ਡੈਡ ਹੈਂਡ ਕਰਕੇ ਅਨਾਉਂਸ ਕੀਤਾ ਗਿਆ ਸੀ ਲਾਸ ਐਂਜਲਸ ਦੇ ਵਿੱਚ ਜਨਵਰੀ 30, 2024 ਨੂੰ, ਜਿਸ ਟਾਈਮ ਦੇ ਉੱਤੇ ਸਿੱਧੂ ਤੇ ਹੋਰ ਕਈ ਕੈਨੇਡੀਅਨਸ ਨੂੰ ਇਸ ਇੱਕ ਜੋ ਆਪਣਾ ਆਪਰੇਸ਼ਨ ਸੀ ਉਹਦੇ ਅੰਡਰ ਅਰੈਸਟ ਕੀਤਾ ਗਿਆ ਸੀ। ਯੂਨਾਈਟਿਡ ਸਟੇਟਸ ਨੂੰ ਐਕਸਟਰਾਡਾਈਟ ਕਰਨਾ ਪਿਆ, ਕਿਉਂਕਿ ਕੈਨੇਡਾ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਉੱਥੇ ਦੇ ਜਿਹੜੇ ਲਾਜ਼ ਆ ਬੜੇ ਲੀਨੀਅੰਟ ਹੈਗੇ ਆ।
ਤੇ ਇਸ ਦੇ ਨਾਲ ਕੈਨੇਡਾ ਦੇ ਵਿੱਚ ਇੱਕ ਹੋਰ ਬਹੁਤ ਹੀ ਜਿਹੜਾ ਬਦਨਾਮ ਨਾਮ ਆ, ਕਹਿੰਦੇ ਰੋਬਰਟੋ ਸਕੋਪਾ ਕਰਕੇ, ਉਹਨਾਂ ਦੋ ਭਰਾਵਾਂ ਚੋਂ ਇੱਕ ਭਰਾ ਆ ਜੋ ਮੌਂਟਰੀਅਲ ਦੇ ਵਿੱਚ ਮਾਫੀਆ ਇੱਕ ਬਹੁਤ ਵੱਡਾ ਚਲਾਉਂਦੇ ਆ ਤੇ ਇੱਕ ਉਹਦੀ 2019 ਦੇ ਵਿੱਚ ਮੌਬ ਵਾਰ ਦੇ ਦੌਰਾਨ ਮੌਤ ਵੀ ਹੋ ਗਈ ਸੀ। ਸੋ ਇਹ ਜਿਹੜੀ ਕਨਸਪੀਰੇਸੀ ਸੀ ਤਿੰਨ ਮੁਲਕਾਂ ਦੇ ਵਿੱਚ ਚੱਲਦੀ ਸੀ ਡਰੱਗ ਸਪਲਾਈਜ਼ ਦੀ। ਮੈਕਸੀਕੋ ਦੇ ਵਿੱਚ ਜਿਹੜੇ ਡਰੱਗ ਕਾਰਟਲਸ ਆ ਉਹਨਾਂ ਦੇ ਨਾਲ ਕਨੈਕਟਡ ਆ। ਇਹ ਵੀ ਦੱਸਦੇ ਜਾਈਏ, ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣਾਂ ਨੇ ਡਰੱਗ ਡੀਲਰਸ ਤੇ ਡਰੱਗ ਕਾਰਟਲਸ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰ ਦਿੱਤਾ ਆ। ਤੇ ਇਹ ਜੋ ਡਰੱਗ ਡਿਸਟ੍ਰੀਬਿਊਟਰਸ ਆ ਇਹ ਲਾਸ ਐਂਜਲਸ ਦੇ ਵਿੱਚੋਂ ਸਾਰਾ ਅੱਗੇ ਡਿਸਟ੍ਰੀਬਿਊਟ ਕਰਦੇ ਸੀ। ਕੈਨੇਡੀਅਨ ਟਰੱਕ ਡਰਾਈਵਰਸ ਤੇ ਨੈਟਵਰਕ ਜੋ ਆ ਉਹ ਕੈਨੇਡਾ ਦੇ ਵਿੱਚ ਇਹ ਇਟਾਲੀਅਨ ਮਾਫੀਆ ਜੋ ਕਿ ਮੌਂਟਰੀਅਲ ਦੇ ਵਿੱਚ ਆ ਉਹਦੇ ਨਾਲ ਰਲ ਕੇ ਸਾਰਾ ਬਿਜ਼ਨਸ ਕਰਦੇ ਸੀ। ਇਹ ਯੂਐਸ ਦੇ ਅਟਾਰਨੀ ਮਾਰਟਿਨ ਐਸਟਰਾਡਾ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਹੈਗਾ। FBI ਦਾ ਜਿਹੜਾ ਇਹ ਡਰੱਗ ਕੇਸ ਆ ਟੋਟਲੀ ਇੱਕ ਸਨਿਚ ਦੇ ਉੱਤੇ ਬਿਲਟ ਆ। ਸੋ ਇਹਨਾਂ ਦੇ ਨਾਲ ਹੀ ਕੋਈ ਬੰਦਾ ਕੰਮ ਕਰਦਾ ਸੀ ਜੋ FBI ਨੂੰ ਵੀ ਪੂਰੀ ਦੀ ਪੂਰੀ ਇਨਫੋਰਮੇਸ਼ਨ ਦੇ ਰਿਹਾ ਸੀ ਪਿਛਲੇ 2 ਸਾਲਾਂ ਤੋਂ।
2 ਸਾਲ ਤੋਂ ਕੰਮ ਕਰ ਰਿਹਾ। ਸੋ
ਤੇ ਦੋ ਨੈਟਵਰਕਸ ਪ੍ਰੋਸੀਕਿਊਟਰਸ ਨੇ ਇਹ ਕਿਹਾ ਕਿ ਅਗਰੈਸਿਵਲੀ ਕੋਕੀਨ ਨੂੰ ਹਾਲ ਕਰਦੇ ਸੀ, ਮੈਥ ਨੂੰ ਹਾਲ ਕਰਦੇ ਸੀ, ਹੋਰ ਜਿਹੜਾ ਇਹ ਮੈਕਸੀਕੋ ਤੋਂ US, USA ਤੋਂ ਕੈਨੇਡਾ ਵਾਲਾ ਜਿਹੜਾ ਡਰੱਗ ਰਾਊਟ ਹੈਗਾ ਆ।
ਬਿਲਕੁਲ। ਸੋ ਇਹਦਾ ਨਾਂ ਕਹਿੰਦੇ ਵੀ ਜਿਹੜੀਆਂ ਦੋ ਇੰਡਾਈਟਮੈਂਟ ਆਈਆਂ ਆ ਉਹਦੇ ਵਿੱਚ ਟੌਪ ਦੇ ਉੱਤੇ ਆਇਆ ਆ ਗੁਰਅੰਮ੍ਰਿਤ ਸਿੰਘ ਸਿੱਧੂ ਦਾ। ਯੂਐਸ ਜਿਹੜੇ ਪ੍ਰੋਸੀਕਿਊਟਰਸ ਆ ਉਹ ਇਹ ਕਹਿ ਰਹੇ ਆ, ਅਲੈਜ ਕਰ ਰਹੇ ਆ ਵੀ ਜਿਹੜਾ ਇੱਕ ਡਰੱਗ ਰਿੰਗ ਆ ਜਿਸ ਦੇ ਵਿੱਚ ਸਕੋਪਾ ਇਨਵੋਲਵ ਆ ਤੇ ਤਿੰਨ ਹੋਰ ਜਾਣੇ ਮੈਕਸੀਕੋ ਤੋਂ ਜਿਨ੍ਹਾਂ ਨੇ ਕਿਊਬੈਕ ਦੇ ਵਿੱਚ ਇਹ ਸਾਰਾ ਕੁਝ ਕੀਤਾ ਆ, ਤੇ ਇੱਕ ਜਿਹੜਾ ਰਿੰਗ ਆ ਇਸ ਨੂੰ ਸਿੱਧੂ ਉਹ ਆਪ ਹੀ ਜਿਹੜਾ ਆ ਲੀਡ ਜਿਹੜਾ ਉਹ ਕਰ ਰਿਹਾ ਸੀ, ਉਸ ਨੂੰ ਇਹ ਫੀਡ ਕਰ ਰਿਹਾ ਸੀਗਾ। ਸੋ ਕਮਰਸ਼ੀਅਲ ਟਰੱਕ ਡਰਾਈਵਰਸ ਕਹਿੰਦੇ ਵੀ ਉਸਨੇ ਡਰਾਈਵਰਾਂ ਦੇ ਨਾਲ ਅਰੇਂਜਮੈਂਟ ਜਿਹੜੀ ਉਹ ਬਣਾਈ ਸੀਗੀ ਵੀ ਤੁਸੀਂ ਡਰੱਗ ਲੁਕਾ ਕੇ ਲਈ ਜਾਓ, ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਲੈਜਿਟਮੇਟ ਕਾਰਗੋ ਤੇ ਲੋਡਸ ਆ ਉਸ ਦੇ ਵਿੱਚ ਕੈਨੇਡਾ 'ਚ ਜਿਹੜਾ ਉਹ ਤੁਸੀਂ ਲੈ ਜਾਣਾ ਹੈ। ਕਹਿੰਦੇ ਵੀ ਬਹੁਤਾ ਕੰਮ ਇਹਨਾਂ ਨੇ ਡੈਟਰੋਇਟ ਵਿੰਡਸਰ ਜਿਹੜਾ ਪੀਸ ਬ੍ਰਿਜ ਆ ਨਿਆਗਰਾ ਦਾ ਤੇ ਬਲੂ ਵਾਟਰ ਬ੍ਰਿਜ ਆ ਮਿਸ਼ੀਗਨ ਤੇ ਸਾਰਨੀਆ ਨੂੰ ਜਿਹੜਾ ਜੋੜਨ ਵਾਲਾ ਉੱਥੇ ਕੀਤਾ। ਸੋ ਮਤਲਬ ਇਹਨਾਂ ਨੇ ਵੀ ਰਹਿ ਰੱਬ ਦਾ ਨਾਂ ਜਿਹੜਾ ਹਰਜੋਤ ਸਿੰਘ ਜੀ ਵੀ ਜਿੰਨਾ ਘਾਣ ਇਹ ਕਰ ਸਕਦੇ ਸੀਗੇ ਇਹਨਾਂ ਲੋਕਾਂ ਨੇ ਕੀਤਾ। ਉਹਦਾ ਗ੍ਰਿਫਤਾਰ ਹੋਏ ਨੂੰ ਦੇਖੋ ਹਰਜੋਤ ਸਿੰਘ ਜੀ ਸਾਲ ਹੋ ਗਿਆ ਇਸ ਬੰਦੇ ਨੂੰ, ਪਰ ਇੰਡਾਈਟਮੈਂਟ ਹੁਣ ਜਿਹੜੀਆਂ ਅਨਸੀਲ ਹੋਣ ਤੋਂ ਬਾਅਦ ਦੇ ਵਿੱਚ ਇਸ ਦੇ ਬਾਰੇ ਜਿਹੜਾ ਉਹ ਪਤਾ ਲੱਗਾ ਆ। ਐਕਸਟ੍ਰੈਡੀਸ਼ਨ ਦੇ ਉਲਟ ਪਹਿਲਾਂ ਇਹ ਬੜੀ ਟਰਾਈ ਕਰਦਾ ਰਿਹਾ ਵੀ ਮੈਨੂੰ ਯੂਐਸ ਦੇ ਵਿੱਚ ਨਾ ਲੈ ਕੇ ਜਾਇਆ ਜਾਵੇ, ਪਰ ਅਜਿਹੇ ਕਰਤੂਤੀ ਬੰਦਿਆਂ ਨੂੰ ਤਾਂ ਭਾਈ ਪੱਕਾ ਹੀ ਜਿਹੜਾ ਇਹ ਜੇਲ੍ਹਾਂ ਦੇ ਵਿੱਚ ਡੱਕ ਜਿਹੜਾ ਉਹ ਦੇਣਾ ਚਾਹੀਦਾ ਆ। ਸੋ ਕੀ ਹੋ ਗਿਆ ਹਰਜੋਤ ਸਿੰਘ ਜੀ ਪੰਜਾਬੀਆਂ ਨੂੰ, ਕਿਹੜੇ ਕੰਮਾਂ ਦੇ ਵਿੱਚ ਜਿਹੜੇ ਇਹ ਪੈਣ ਜਿਹੜਾ ਉਹ ਲੱਗ ਗਏ ਆ? ਇਹ ਕੋਈ ਪਹਿਲੀ ਵਾਰ ਨਹੀਂ, ਇਹ ਮੈਨੂੰ ਲੱਗਦਾ ਕੋਈ ਅਖੀਰਲੀ ਵਾਰ ਨਹੀਂ ਆ, ਤੇ ਪਰ ਇਹ ਜਿਹੜੀ ਸਥਿਤੀ ਆ ਇਹ ਬਹੁਤ ਮੰਦਭਾਗੀ ਐਜ਼ ਏ ਕਮਿਊਨਿਟੀ ਆਪਣੇ ਲਈ ਬਹੁਤ ਬਣੀ ਪਈ ਆ। ਜੂਨ ਦੇ ਵਿੱਚ ਇੱਕ
ਕੱਲਾ ਕਮਿਊਨਿਟੀ ਨਹੀਂ, ਖਾਸ ਕਰਕੇ ਜਿਹੜੇ ਟਰੱਕਿੰਗ ਇੰਡਸਟਰੀ 'ਚ ਕੰਮ ਕਰਦੇ ਆ, ਹੁਣ ਹਰ ਇੱਕ ਨੂੰ ਕਿਹੜੀ ਅੱਖ ਨਾਲ ਦੇਖਿਆ ਜਾਊਗਾ? ਪਿਛਲੇ ਦਿਨਾਂ 'ਚ ਇੱਕ ਰਿਪੋਰਟ ਆਪਾਂ ਸਾਂਝੀ ਕੀਤੀ ਸੀ ਵੀ ਹਰ ਇੱਕ ਮਹੀਨੇ ਇੱਕ ਪੰਜਾਬੀ ਟਰੱਕਰ ਜਿਹੜਾ ਆ ਉਹ ਫੜਿਆ ਗਿਆ ਕੈਨੇਡਾ ਨੂੰ ਟਰੱਕ ਲੰਘਾਉਂਦਾ ਹੋਇਆ, ਪਿਛਲੇ 9 ਮਹੀਨਿਆਂ ਤੋਂ ਲਗਾਤਾਰ। ਇਹ ਇੱਕ ਬਹੁਤ ਵੱਡੀ ਰਿਪੋਰਟ ਗਲੋਬ ਐਂਡ ਮੇਲ ਨੇ ਛਾਪੀ ਸੀ ਤੇ ਅੱਜ ਵਾਲੀ ਜਿਹੜੀ ਤੁਹਾਡੀ ਰਿਪੋਰਟ ਹੈ, ਨੈਸ਼ਨਲ ਪੋਸਟ ਕੈਨੇਡਾ ਦਾ ਬਹੁਤ ਵੱਡਾ ਅਖਬਾਰ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਅਮਰੀਕਾ ਦੇ ਪ੍ਰੋਸੀਕਿਊਟਰਸ ਇਹ ਕਹਿ ਰਹੇ ਆ ਵੀ ਜੋ ਗੁਰਅਮਰਤ ਸਿੱਧੂ ਆ, ਇਹ ਕਮਰਸ਼ੀਅਲ ਟਰਾਂਸਪੋਰਟ ਟਰੱਕ ਡਰਾਈਵਰਸ ਨੂੰ ਯੂਜ਼ ਕਰਦਾ ਸੀ, ਜਿਨ੍ਹਾਂ ਦੇ ਵਿੱਚ ਲੈਜੀਟੀਮੇਟ ਲੋਡ ਹੁੰਦੇ ਸੀ ਕਾਰਗੋ ਦੇ, ਤੇ ਡੇਟਰੋਇਟ ਵਿੰਡਸਰ ਵਾਲਾ ਬਾਰਡਰ, ਪੀਸ ਬ੍ਰਿਜ ਨਿਆਗਰਾ ਵਾਲਾ ਤੇ ਬਲੂ ਵਾਟਰ ਬ੍ਰਿਜ ਜੋ ਮਿਸ਼ੀਗਨ ਤੋਂ ਸਾਰਨੀਆ ਨੂੰ ਜਾਂਦਾ ਆ, ਉਹ ਇਹਨਾਂ ਦੇ ਰਾਹੀਂ ਲੈ ਕੇ ਜਾਂਦੇ ਸੀ। ਓਨਟੇਰੀਓ ਦੀ ਸੁਪੀਰੀਅਰ ਕੋਰਟ ਨੇ ਸਿੱਧੂ ਦੀ ਜਿਹੜੀ ਫਾਈਲ ਉਹ ਸੀਕ੍ਰੇਟ ਰੱਖੀ ਸੀ। ਉਸ ਤੋਂ ਬਾਅਦ ਅਮਰੀਕਾ ਵਾਲੇ ਹੁਣ ਉਹਨੂੰ ਐਕਸਟਰਾਡਾਈਟ ਕਰਕੇ ਲੈ ਆਏ ਹੈਗੇ ਆ। ਸਾਰੀ ਜਿਹੜੀ ਇਨਫੋਰਮੇਸ਼ਨ ਆ, ਇਹ ਇੱਕ ਸਨਿਚ ਜਿਹੜਾ ਨਾਲ ਉਹਨਾਂ ਦੇ ਵੀ ਕੰਮ ਕਰਦਾ ਸੀ, FBI ਦੇ ਵੀ ਕੰਮ ਕਰਦਾ ਸੀ, ਉਹਦੇ ਵੱਲੋਂ ਦਿੱਤੀ ਗਈ ਹੈਗੀ ਆ। ਤੇ ਕਹਿੰਦੇ ਵੀ ਸਿੱਧੂ ਦੇ ਬਹੁਤ ਹੀ ਉਹ ਲਾਗੇ ਸੀ ਬੰਦਾ, ਜਿਸ ਨੇ ਪੂਰੀ ਦੀ ਪੂਰੀ ਇਨਫੋਰਮੇਸ਼ਨ ਜੋ FBI ਨੂੰ ਦਿੱਤੀ ਹੈਗੀ ਆ। ਉਹਦੇ ਵਿੱਚ ਉਹਨਾਂ ਨੇ ਉਹਦਾ ਨਾਮ ਨਹੀਂ ਦੱਸਿਆ, CW ਕਰਕੇ ਰੱਖਿਆ ਵੀ ਕ੍ਰੈਡੀਬਲ ਵਿਟਨੈਸ ਹੈਗਾ। US ਦੇ ਜਿਹੜੇ ਲੀਗਲ ਡਾਕੂਮੈਂਟਸ ਆ, ਉਹਨਾਂ ਨੇ ਇਹ ਕਿਹਾ ਵੀ ਜੋ ਸਨਿਚ ਸੀ, ਜਿਹੜਾ ਬੰਦਾ FBI ਦੇ ਨਾਲ ਕੰਮ ਕਰਦਾ ਸੀ, ਉਹ ਸਿੱਧੂ ਦਾ ਹੀ EMPLOYEE ਸੀ ਤੇ ਉਹ ਐਜ਼ ਏ ਵਿਟਨੈਸ ਵੀ ਜਿਹੜਾ ਟੈਸਟੀਫਾਈ ਹੋਇਆ ਹੈਗਾ। ਕਿਸ ਤਰ੍ਹਾਂ ਇਹ ਜਿਹੜੀ ਡਰੱਗ ਆ ਕੈਨੇਡਾ ਤੋਂ, ਸੌਰੀ, ਮੈਕਸੀਕੋ ਤੋਂ ਅਮਰੀਕਾ, ਅਮਰੀਕਾ ਤੋਂ ਕੈਨੇਡਾ ਜਿਹੜੀ ਆ ਉਹ ਪਹੁੰਚਾਈ ਜਾਂਦੀ ਸੀ, ਕਿਸ ਤਰ੍ਹਾਂ ਉਹ WhatsApp phone ਨੂੰ ਯੂਜ਼ ਕਰਦੇ ਸੀ, ਇਹ ਪ੍ਰੋਸੀਕਿਊਟਰਸ ਨੇ ਇਹ ਸਾਰਾ ਕੁਝ ਜਿਹੜਾ ਆ ਇੰਡਾਈਟਮੈਂਟ ਆ ਉਹਦੇ ਵਿੱਚ ਲਿਖਿਆ ਹੈਗਾ।
ਜੀ, ਕਹਿੰਦੇ ਵੀ ਇਹ ਜਿਹੜਾ ਸਨਿਚ ਆ, ਇਹ ਪਹਿਲਾਂ ਆਪ ਡਰੱਗ ਲਿਆਉਂਦਾ ਫੜਿਆ ਗਿਆ ਸੀਗਾ। ਇਹ ਉਸ ਤੋਂ ਬਾਅਦ ਦੇ ਵਿੱਚ FBI ਦੇ ਨਾਲ ਮਿਲ ਕੇ ਇਸਨੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। US ਦੇ ਵਿੱਚ ਇਹ ਕਹਿੰਦੇ ਵੀ ਇੱਕ ਸਟੈਸ਼ ਆਫ ਡਰੱਗਸ ਜਿਹੜੇ ਉਹਦੇ ਟਰੱਕ ਦੇ ਵਿੱਚ ਲੱਭਾ ਸੀਗਾ, ਡਰਾਈਵ ਕਰਦੇ ਲਿਆ ਰਿਹਾ ਸੀ, ਉਦੋਂ ਫੜਿਆ ਸੀ ਤੇ ਉਹਨੇ ਜਿਹੜੀ ਡੀਲ ਬਣਾਈ ਸੀ ਵੀ ਉਹਦੇ ਉੱਤੇ ਜਿਹੜੇ ਚਾਰਜੇਸ ਆ ਉਹ ਹਟਾ ਦਿੱਤੇ ਜਾਣ ਤੇ ਇਮੀਗ੍ਰੇਸ਼ਨ ਬੈਨੀਫਿਟ ਉਹਨੂੰ ਜਿਹੜਾ ਉਹ ਮਿਲੂਗਾ, ਪਰ ਉਹਨੇ ਕੋਆਪਰੇਟਿੰਗ ਵਿਟਨੈਸ ਜਿਹੜਾ CW ਆ ਉਹ ਜਿਹੜਾ ਉਹ ਬਣਨਾ ਸੀਗਾ। FBI ਦੇ ਜਿਹੜੇ ਵਾਰੰਟ ਐਪਲੀਕੇਸ਼ਨ ਨੈਸ਼ਨਲ ਪੋਸਟ ਨੂੰ ਮਿਲਿਆ, ਕਹਿੰਦੇ ਵੀ ਉਹਦੇ ਤੋਂ ਇਹ ਚੀਜ਼ ਦਾ ਜਿਹੜਾ ਉਹ ਪਤਾ ਲੱਗਾ ਹੈਗਾ ਆ। ਸੋ ਕਹਿੰਦੇ ਵੀ ਇਹ ਜਿਹੜਾ ਵਿਟਨੈਸ ਆ ਇਹ ਸਿੱਧੂ ਤੋਂ ਪੂਰੀ ਤਰ੍ਹਾਂ ਫੈਮਿਲੀਅਰ ਸੀ, ਉਸ ਨੂੰ ਕਈ ਵਾਰੀ ਇਨ ਪਰਸਨ ਵੀ ਮਿਲਿਆ, ਫੋਨ ਤੇ ਵੀ ਗੱਲ ਕਰਦਾ ਰਿਹਾ ਤੇ WhatsApp ਤੇ ਵੀ ਜਿੱਦਾਂ ਤੁਸੀਂ ਦੱਸਿਆ ਵੀ ਉਹ ਗੱਲ ਹੁੰਦੀ ਜਿਹੜੀ ਉਹ ਰਹੀ ਸੀ। US ਜਿਹੜਾ ਆ ਉਹ ਦੱਸਦਾ ਆ ਵੀ ਜਿਹੜਾ ਸਿੱਧੂ ਆ, ਉਸਨੇ ਕਈ ਹੋਰ ਲੋਕਾਂ ਦੇ ਨਾਲ ਮਿਲ ਕੇ ਕੰਮ ਕੀਤਾ ਆ, ਜਿਨ੍ਹਾਂ ਦੇ ਵਿੱਚ 6 ਅਮਰੀਕਨ ਰੈਜ਼ੀਡੈਂਟ ਵੀ ਹੈਗੇ ਨੇ, ਇੱਕ ਕੈਨੇਡੀਅਨ ਆ, ਉਹਨਾਂ ਦੇ ਵੀ ਨਾਮ ਇਸ ਦੇ ਵਿੱਚ ਆ ਰਹੇ ਆ। ਸੋ LA ਜਿਹੜਾ ਇਹ ਧੁਰਾ ਬਣਿਆ ਹਰਜੋਤ ਸਿੰਘ ਜੀ, ਸੈਂਟਰਲ ਜਿਹੜਾ ਇਹ ਪੁਆਇੰਟ ਬਣਿਆ, ਡਿਸਟ੍ਰੀਬਿਊਸ਼ਨ ਸੈਂਟਰ ਜਿਹੜਾ ਹੈ ਉਹ ਮੈਕਸੀਕੋ ਤੋਂ ਆ ਕੇ ਡਰੱਗਸ ਦਾ ਉਹ ਬਣਿਆ, ਉਸ ਤੋਂ ਬਾਅਦ ਚ ਅੱਗੇ ਨੂੰ ਜਿਹੜਾ ਉਹ ਜਾਂਦਾ ਰਿਹਾ। ਕਹਿੰਦੇ ਵੀ ਤਿੰਨ ਸਪੈਸੀਫਿਕ ਸ਼ਿਪਮੈਂਟਸ ਦਾ ਤਾਂ ਇਹਨਾਂ ਨੂੰ ਜਿਹੜਾ ਪਤਾ ਹੈ ਉਹ ਦੱਸ ਰਿਹਾ, ਹੋਰ ਪਤਾ ਨਹੀਂ ਕਿੰਨੀਆਂ ਇਹ ਲੈ ਗਏ ਹੋਣਗੇ। ਸਤੰਬਰ 2022 ਦੇ ਵਿੱਚ 200 ਕਿਲੋ ਮੈਥ, ਦੋ ਸ਼ਿਪਮੈਂਟ ਜਿਹੜੀਆਂ ਅਕਤੂਬਰ 2022 ਦੇ ਵਿੱਚ, ਇੱਕ ਵਾਰੀ 100 ਕਿਲੋ ਦੀ ਕੋਕੇਨ ਤੇ ਇੱਕ ਹੋਰ ਦੇ ਵਿੱਚ 124 ਕਿਲੋ ਜਿਹੜੀ ਮੈਥ ਆ ਉਹ ਲੈ ਕੇ ਜਾਂਦਾ ਰਿਹਾ ਆ। ਸੋ 10 ਜੁਲਾਈ 2024 ਨੂੰ ਗੁਰਅਮ੍ਰਿਤ ਸਿੰਘ ਸਿੱਧੂ ਜਿਹੜਾ ਆ ਉਹਨੇ ਕੰਸੈਂਟ ਕੀਤਾ, ਉਹ ਮੰਨ ਗਿਆ ਵੀ ਉਹ ਯੂਐਸ ਨੂੰ ਉਹ ਜਿਹੜਾ ਉਹ ਸਰੈਂਡਰ ਜਿਹੜਾ ਉਹ ਕਰੂਗਾ ਤੇ ਉਸ ਨੂੰ ਸਰੈਂਡਰ ਕਰਕੇ ਬਾਅਦ ਦੇ ਵਿੱਚ ਐਕਸਟਰਾਡਾਈਟ 30 ਅਕਤੂਬਰ 2024 ਨੂੰ ਜਿਹੜਾ ਉਹ ਕਰ ਦਿੱਤਾ ਆ ਗਿਆ ਹੈਗਾ ਆ। ਸੋ ਕਹਿੰਦੇ 20 ਮਿੰਟ ਵੀ ਨਹੀਂ ਲਾਏ ਜੱਜ ਨੇ। ਗੁਰਅਮ੍ਰਿਤ ਦਾ ਜਿਹੜਾ ਇਹ ਨਾਂ ਆ ਪਹਿਲੋਂ ਜਿਹੜਾ ਉਸ ਨੂੰ ਦੱਸਿਆ, ਚਾਰਜ ਉਸ ਨੂੰ ਰੀਡ ਕੀਤੇ ਗਏ, ਗਵਰਨਮੈਂਟ ਅਪਾਇੰਟਡ ਲਾਇਰ ਦੇ ਨਾਲ ਉਹਨੇ ਡਿਸਕਸ ਕੀਤਾ, ਕੰਸਲਟ ਕੀਤਾ ਤੇ ਨਾਟ ਗਿਲਟੀ ਜਿਹੜੀ ਉਸਨੇ ਪਲੀ ਜਿਹੜੀ ਉਹ ਕਰ ਦਿੱਤੀ ਸੀ। ਫਿਰ ਇਸ ਨੂੰ ਡਿਟੈਂਸ਼ਨ ਦੇ ਵਿੱਚ ਰੱਖਿਆ ਗਿਆ ਟ੍ਰਾਇਲ ਪੈਂਡਿੰਗ ਦੇ ਲਈ ਤੇ ਹੁਣ ਜਿਹੜੇ ਜੱਜ ਆ ਉਹਨਾਂ ਨੇ ਆਰਡਰ ਕੀਤਾ ਆ ਵੀ ਇਸ ਨੂੰ ਜੇ ਮੈਡੀਕਲ ਟਰੀਟਮੈਂਟ ਚਾਹੀਦੀ ਆ ਤਾਂ ਉਹ ਦਓ। ਉਹ ਆਪ ਵੀ ਨਸ਼ੇੜੀ ਆ, ਕਹਿੰਦੇ ਵੀ ਉਹਨੂੰ ਦੋ ਮੈਡੀਕੇਸ਼ਨਸ ਜਿਹੜੀਆਂ ਦਿੱਤੀਆਂ ਜਾ ਰਹੀਆਂ, ਇੱਕ ਓਪੀਆਇਡ ਦੀ ਐਡਿਕਸ਼ਨ ਦੇ ਲਈ ਤੇ ਇੱਕ ਐਂਟੀ ਸਾਈਕੋਟਿਕ ਜਿਹੜੀ ਡਰੱਗ ਆ ਉਹ ਉਸ ਨੂੰ ਦੇਣੀ ਪੈ ਰਹੀ ਹੈਗੀ ਆ। ਸੋ ਆਪਰੇਸ਼ਨ ਡੈਡ ਹੈਂਡ ਦੇ ਜ਼ਰੀਏ ਇਹ ਫੜਿਆ ਗਿਆ ਸੀਗਾ। 19 ਹੋਰ ਲੋਕ ਅਜਿਹੇ ਵੱਖ-ਵੱਖ ਮਾਮਲਿਆਂ ਦੇ ਵਿੱਚ ਆਲਰੇਡੀ ਸੈਂਟੈਂਸ ਜਿਹੜੇ ਆ ਇਸ ਦੇ ਵਿੱਚ ਹੋ ਚੁੱਕੇ ਆ। ਕੈਲਗਰੀ ਤੋਂ ਬਰੈਂਪਟਨ ਨੂੰ ਜਾਂਦਾ ਇੱਕ ਹੋਰ ਟਰੱਕ ਡਰਾਈਵਰ ਉਹ ਤੇ ਆਪਰੇਸ਼ਨ ਡੈਡ ਹੈਂਡ ਦੇ ਵਿੱਚ ਜਿਹੜਾ ਉਹ ਫੜਿਆ ਗਿਆ ਸੀ। ਆਯੂਸ਼ ਸ਼ਰਮਾ 25 ਸਾਲਾਂ ਦਾ ਇੱਕ ਜਿਹੜਾ ਉਹ ਇੰਡੀਅਨ ਨੈਸ਼ਨਲ ਆ, ਉਹ ਜਿਹੜਾ ਵਰਕ ਪਰਮਿਟ ਤੇ ਕੰਮ ਕਰਦਾ ਸੀ, ਉਹ 19 ਕਿਲੋ ਕੋਕੇਨ ਤੇ ਹੈਰੋਇਨ ਇੱਕ ਗਰਾਜ ਦੇ ਵਿੱਚ ਰੰਗੇ ਹੱਥੀ ਜਿਹੜੀ ਉਹ ਵੇਚਦਾ ਜਿਹੜਾ ਉਹ ਫੜਿਆ ਗਿਆ ਸੀ। ਉਸ ਨੂੰ ਵੀ ਐਕਸਟਰਾਡਾਈਟ ਕਰ ਦਿੱਤਾ ਗਿਆ ਸੀਗਾ ਯੂਐਸ ਦੇ ਵਿੱਚ। ਇਹ ਜਿਹੜੇ ਗੁਰਅਮ੍ਰਿਤ ਸਿੱਧੂ ਤੇ ਆਯੂਸ਼ ਸ਼ਰਮਾ, ਇਹ ਹੁਣ ਦੋਨੋਂ ਐਕਸਟਰਾਡਾਈਟ ਜਿਹੜੇ ਆ ਉਹ ਹੋ ਚੁੱਕੇ ਹੈਗੇ ਆ ਤੇ ਇਹਨਾਂ ਨੂੰ ਕਹਿੰਦੇ ਵੀ ਸ਼ਰਮੇ ਨੂੰ ਤਾਂ 30 ਮਹੀਨੇ ਦੀ ਸਜ਼ਾ ਵੀ ਆਲਰੇਡੀ ਸੁਣਾ ਦਿੱਤੀ ਗਈ ਹੈਗੀ ਆ, ਪਰ ਇਸ ਨੂੰ ਸਜ਼ਾ ਸੁਣਾਉਣੀ ਅਜੇ ਬਾਕੀ ਆ। ਉਦਾਂ ਇਸ ਨੂੰ drug king ਜਿਹੜਾ ਉਹ ਦੇ ਨਾਮ ਦੇ ਨਾਲ ਜਾਣਿਆ ਜਾ ਰਿਹਾ ਸੀ।
ਜੀ, ਸੋ ਸਤੰਬਰ ਮਹੀਨੇ ਦੇ ਵਿੱਚ ਜਿਹੜਾ ਟ੍ਰਾਇਲ ਆ ਸਿੱਧੂ ਦਾ ਇਹ ਸ਼ੁਰੂ ਹੋਣਾ ਹੈਗਾ। ਇਹ ਜੋ ਆਪਰੇਸ਼ਨ ਡੈਡ ਹੈਂਡ ਜੋ ਅਮਰੀਕਾ ਨੇ ਕੈਨੇਡਾ ਦੇ ਨਾਲ ਰਲ ਕੇ ਸ਼ੁਰੂ ਕੀਤਾ ਸੀ, ਉਹਦੇ ਵਿੱਚ 951 kilogram cocaine, 845 kilogram meth, 20 kilogram fentanyl, 4 kilogram heroin ਇਹ ਜੋ ਫੜੀ ਗਈ ਸੀ। ਯੂਐਸ ਦੀਆਂ ਜਿਹੜੀਆਂ ਅਥਾਰਟੀਆਂ ਆ ਉਹ ਦੱਸ ਰਹੀਆਂ ਹੈਗੀਆਂ। ਸੋ ਇਹ ਸਾਰੀ ਜਿਹੜੀ ਰਿਪੋਰਟ ਆ ਅੱਜ ਕੈਨੇਡਾ ਦਾ ਬਹੁਤ ਹੀ ਮਸ਼ਹੂਰ ਅਖਬਾਰ ਨੈਸ਼ਨਲ ਪੋਸਟ ਉਹਨਾਂ ਨੇ ਡਿਟੇਲ ਦੇ ਵਿੱਚ ਛਾਪੀ ਹੈਗੀ।
ਜੀ, ਸਮਾਂ ਜਿਹੜਾ ਹਰਜੋਤ ਸਿੰਘ ਜੀ ਪ੍ਰੋਗਰਾਮ ਦਾ ਹੁਣ ਸਮਾਪਤ ਜਿਹੜਾ ਹੋ ਗਿਆ ਤੇ ਇਜਾਜ਼ਤ ਜਿਹੜੀ ਉਹ ਆਪਾਂ ਲਵਾਂਗੇ ਆਪਣੇ ਜਿਹੜੇ ਸਾਰੇ ਹੀ ਸਰੋਤਿਆਂ ਤੋਂ। ਮਿਲਾਂਗੇ ਆਪਾਂ ਆਪਣੇ ਸਾਰੇ ਸਰੋਤਿਆਂ ਨੂੰ ਜਿਹੜਾ ਉਹ ਅਗਲੀ ਵਾਰ। ਉਦੋਂ ਤੱਕ ਲਈ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।